ਕਾਫੀ ਸਮੇਂ ਤੋਂ ਬੰਦ ਪਈ ਕੋਠੀ ਦੇ ਵਿੱਚ ਅਚਾਨਕ ਚਾਰ ਪੰਜ ਔਰਤਾਂ ਵੜ ਗਈਆਂ ਤੇ ਚੋਰੀ ਕਰਨ ਲੱਗੀਆਂ ਤੇ ਚੋਰੀ ਕਰਨ ਦੇ ਲਈ ਉਹਨਾਂ ਨੇ ਆਰੀ ਦੇ ਬਲੇਡ, ਸੱਬਲ ਤੇ ਪੇਚਕਸ ਵੀ ਨਾਲ ਰੱਖੇ ਹੋਏ ਸੀ। ਤੇ ਜਦੋਂ ਇਹਨਾਂ ਔਰਤਾਂ ਦੇ ਘਰ ਵਿੱਚ ਵੜਨ ਦਾ ਮੁਹੱਲਾ ਨਿਵਾਸੀਆਂ ਨੂੰ ਪਤਾ ਲੱਗਾ ਤਾਂ ਉਹਨਾਂ ਇਸ ਦੀ ਸੂਚਨਾ ਜਿੱਥੇ ਪੁਲਿਸ ਨੂੰ ਦਿੱਤੀ ਤਾਂ ਨਾਲ ਲੱਗਦੇ ਹੀ ਉਹਨਾਂ ਇਸ ਘਰ ਦੇ ਵਿੱਚ ਵੜੀਆਂ ਔਰਤਾਂ ਨੂੰ ਘੇਰ ਲਿਆ ਤੇ ਜਦੋਂ ਅੰਦਰ ਜਾ ਕੇ ਇਹਨਾਂ ਵਾਸੀਆਂ ਨੇ ਦੇਖਿਆ ਤਾਂ ਇਹਨਾਂ ਔਰਤਾਂ ਵੱਲੋਂ ਕਾਫੀ ਸਮਾਨ ਚੋਰੀ ਕਰ ਲਿਆ ਹੋਇਆ ਸੀ। ਮਾਮਲਾ ਬਠਿੰਡਾ ਦੇ ਭਾਗੂ ਰੋਡ ਦਾ ਹੈ, ਜਿੱਥੇ ਕਿ ਬੰਦ ਪਈ ਕੋਠੀ ਦੇ ਵਿੱਚ ਇਹ ਔਰਤਾਂ ਵੜ ਕੇ ਚੋਰੀ ਕਰਨ ਲੱਗੀਆਂ ਹੋਈਆਂ ਸੀ ਤੇ ਹੁਣ ਪੁਲਿਸ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਥਾਣੇ ਵਿੱਚ ਲਿਜਾ ਕੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਮੈਂ ਭਾਗੂ ਰੋਡ ਦਾ ਨਿਵਾਸੀ ਹਾਂ ਜੀ ਤੇ ਮੇਰਾ ਸਾਡਾ ਘਰ ਇਹਨਾਂ ਦੇ ਜਮਾਂ ਸਾਹਮਣੇ ਹੈਗਾ। ਮੇਰੀ ਵਾਈਫ ਨਾ ਕੱਪੜੇ ਧੋਣ ਉੱਪਰ ਗਏ ਸੀ ਜੀ। ਉਹਨਾਂ ਨੇ ਦੇਖਿਆ ਵੀ ਸੱਤ ਅੱਠ ਬੁੜੀਆਂ ਨਾ ਇਸ ਘਰ 'ਚ ਵੜ ਗਈਆਂ ਜੀ। ਠੀਕ ਹੈ ਜੀ। ਜਦੋਂ ਇਹਨਾਂ ਨੇ ਮੈਨੂੰ ਕਿਹਾ ਵੀ ਐਂ ਲੱਗਦਾ ਮੈਨੂੰ ਸੱਤ ਅੱਠ ਬੁੜੀਆਂ ਨਾ ਇਸ ਘਰ 'ਚ ਵੜੀਆਂ ਨੇ, ਅਤੇ ਮੈਨੂੰ ਕਹਿੰਦੇ ਵੀ ਤੁਸੀਂ ਇਕੱਲੇ ਨਾ ਜਾਇਓ, ਮੈਂ ਨਾਲ ਆਪਣੇ ਆਂਢ ਗੁਆਂਢ ਬੰਦਿਆਂ ਨੂੰ ਸਾਰਿਆਂ ਨੂੰ ਲੈ ਕੇ ਜਾਇਓ। ਮੈਂ ਆਂਢ ਗੁਆਂਢ ਦੇ ਬੰਦਿਆਂ ਨੂੰ ਸਾਰਿਆਂ ਨੂੰ ਇਕੱਠਾ ਕੀਤਾ ਜੀ, ਮੱਖਣ ਵਰਗਿਆਂ ਨੂੰ, ਹਰਮੀਤ ਅੰਕਲ ਜੀ ਆਏ ਨੇ, ਸਾਰੇ ਅਸੀਂ ਇਕੱਠੇ ਹੋ ਕੇ ਜੀ ਅਸੀਂ ਕੁਛ ਮੂਹਰਲੇ ਗੇਟ ਦੀ ਧਾਵਾ ਮਾਰਿਆ ਜੀ, ਕੁਛ ਪਿਛਲੇ ਗੇਟ ਤੋਂ ਜੀ। ਰਾਹ ਦੇ ਵਿੱਚ ਸਾਨੂੰ ਕੁਦਰਤੀ ਪੁਲਿਸ ਵਾਲੇ ਮਿਲ ਗਏ। ਅਸੀਂ ਉਹਨਾਂ ਕੋਲ ਰਿਕੁਐਸਟ ਕੀਤੀ ਵੀ ਐਂ ਕਰਕੇ ਗਲੀ ਨੰਬਰ ਇੱਕ 'ਚ ਚੋਰੀ ਹੋ ਰਹੀ ਹੈ ਅਤੇ ਪਲੀਜ਼ ਤੁਸੀਂ ਸਾਡੇ ਨਾਲ ਚੱਲੋ। ਉਹ ਕਹਿੰਦੇ ਵੀ ਚਲੋ ਜੀ। ਉਹ ਵੀ ਆਏ ਜੀ, ਤਿੰਨ ਚਾਰ ਸੀਗੀਆਂ, ਇੱਕ ਲੇਡੀਜ਼ ਕਨਸਟੇਬਲ ਸੀਗੀ ਅਤੇ ਦੋ ਅਤੇ ਹਾਂ ਲੇਡੀ ਕਨਸਟੇਬਲ ਵੀ ਬਾਅਦ 'ਚ ਆ ਗਈਆਂ ਜੀ ਸਾਰੀਆਂ ਜੀ।
ਤੇ ਚਾਰ ਚਾਰ ਪੰਜ ਲੇਡੀ ਕਨਸਟੇਬਲਾਂ ਵੀ ਆ ਗਈਆਂ।
ਉਹਨਾਂ ਨੇ ਵੀ ਧਾਵਾ ਮਾਰ ਲਿਆ ਸੀ, ਪਿੱਛੋਂ ਮਾਰ ਲਿਆ ਅਤੇ ਅੰਦਰੋਂ ਬੁੜੀਆਂ ਨਾ ਸਮਾਨ ਚੋਰੀ ਕਰ ਰਹੀਆਂ ਸੀ ਜੀ, ਅਤੇ ਪੱਖਾ, ਟੀ ਵੀ, ਕੁੱਕਰ ਵਗੈਰਾ ਹੋਰ ਵੀ ਬਹੁਤ ਸਮਾਨ ਸੀ ਜੇ ਪੈਕ ਕੀਤਾ ਹੋਇਆ ਸੀ।
ਪੈਕ ਕੀਤੇ ਰੱਖਿਆ
ਅਸੀਂ ਮੌਕੇ 'ਤੇ ਹੀ ਉਹਨਾਂ ਨੂੰ ਸਾਰਿਆਂ ਨੂੰ ਕਵਰਿੰਗ ਕੀਤਾ ਜੀ, ਫੜ ਲਿਆ ਜੀ ਅਸੀਂ। ਹੁਣ ਉਹਨਾਂ ਨੂੰ ਸਾਰਿਆਂ ਨੂੰ ਲਿਜਾ ਕੇ ਸਿਵਲ ਥਾਣੇ ਲੈ ਗਏ ਹੋਣੇ ਜੀ ਮੇਰੇ ਹਿਸਾਬ ਨਾਲ।
ਟੋਟਲ ਕਿੰਨੀਆਂ ਲੇਡੀਜ਼ ਸੀ?
ਮੇਰੇ ਖਿਆਲ ਸੱਤ ਅੱਠ ਜਣੇ ਸੀਗੇ ਜੀ।
ਸੱਤ ਸੱਤ ਜੀ।
ਹਾਂ, ਸੱਤ ਅੱਠ ਜਾਣੀਆਂ ਲੇਡੀ ਸੀਗੀਆਂ। ਉਹਨਾਂ ਕੋਲ ਕੁਛ ਹਥਿਆਰ ਵੀ ਸੀ ਜੀ, ਜਿਵੇਂ ਕੋਈ ਲਾਹਣ ਨੂੰ ਕੋਈ ਕਿਰਚ ਸੀਗੀ, ਕੋਈ ਮੈਨੂੰ ਲੱਗਦਾ ਸੱਬਲ ਹੋਰ ਸੀ।
ਸੱਬਲ। ਸੱਬਲ ਉਹਨਾਂ ਲੈ ਗਏ ਉਹ ਪੁਲਿਸ ਵਾਲੇ।
ਹਾਂ, ਲੈ ਗਏ ਜੀ ਪੁਲਿਸ ਵਾਲੇ।
ਲੋਹਾ ਵੱਢਣ ਲੋਹਾ ਵੱਢਣ ਵਾਲੇ ਆਏ।
ਹਾਂ, ਆਰੀ ਦੇ ਬਲੇਡ ਸੀ ਜੀ। ਤਾਂ ਇਸ ਕਰਕੇ
ਇਹ ਕੋਠੀ ਕਿੰਨੇ ਚਿਰ ਤੋਂ ਬੰਦ ਪਈ ਹੈ ਜੀ?
ਇਹ ਜੀ ਤਕਰੀਬਨ ਤਕਰੀਬਨ ਸਾਲ ਸਵਾ ਸਾਲ ਹੋ ਗਿਆ ਜੀ ਕੋਠੀ ਬੰਦ ਪਈ ਨੂੰ। ਅਤੇ ਪਹਿਲਾਂ ਬਹੁਤ ਵਧੀਆ ਸੀ, ਇੱਥੇ ਰਹਿੰਦੇ ਸੀ ਜੀ ਕਿਰਾਏਦਾਰ, ਕਦੇ ਵੀ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਨਾ ਆਂਢ ਗੁਆਂਢ ਨੂੰ। ਹੁਣ ਬਹੁਤ ਦਿੱਕਤਾਂ, ਬਹੁਤ ਗੰਦ ਹੈ, ਬਹੁਤ ਬੁਰਾ ਹਾਲ ਹੈ ਜੀ ਕੋਠੀ ਦਾ ਜੀ, ਕਹਿਣ ਦਾ ਮਤਲਬ। ਅਤੇ ਸੋ ਅਸੀਂ ਰਿਕੁਐਸਟ ਕਰਦੇ ਹਾਂ ਭਾਈ ਆਪਦੀ ਆਪਦੀ ਆਂਢ ਗੁਆਂਢ ਦਾ ਪੂਰਾ ਧਿਆਨ ਰੱਖੋ ਜੀ।
ਪੈਟਰੋਲਿੰਗ ਕਰਦੇ ਅਤੇ ਗਲੀ ਨੰਬਰ ਇੱਕ ਵਾਲਿਆਂ ਨੇ ਇਕੱਠੇ ਹੋ ਕੇ ਕੋਠੀ ਕੋਠੀ ਸੁੰਨੀ ਪਈ ਸੀ, ਉਹ ਬਾਹਰ ਰਹਿੰਦੇ ਆ। ਉੱਥੇ ਪੰਜ ਛੇ ਪੰਜ ਜਾਣੀਆਂ ਸੀ ਬ- ਅੰਦਰ ਵੜੀਆਂ ਹੋਈਆਂ ਸੀ ਅਤੇ ਸਾਨੂੰ ਉਹਨਾਂ ਨੇ ਜਦੋਂ ਇਤਲਾਹ ਦਿੱਤੀ ਸੀ ਜਾ ਕੇ ਘੇਰ ਲਈਆਂ ਅਤੇ ਦੂਜੀਆਂ ਪੈਟਰੋਲਾਂ ਵਾਲੇ ਸੱਦ ਲਏ ਅਤੇ ਕੁੜੀਆਂ ਸੱਦ ਲਈਆਂ ਵੈਸਪ ਵਾਲੀਆਂ, ਵਨ ਵਾਲੀਆਂ ਅਤੇ ਦੋ ਨੰਬਰ ਆ ਤੁਹਾਡੀ, ਦੋ ਵਾਲੀਆਂ ਅਤੇ ਪੈਟਰੋਲ ਪੰਜ ਆ ਗਈ ਜੀ। ਅਸੀਂ ਘੇਰ ਕੇ ਹੁਣ ਸਿਵਲ ਲਾਈਨ ਥਾਣੇ ਛੱਡਣ ਚੱਲੇ ਹਾਂ ਇਹਨਾਂ ਨੂੰ। ਉੱਥੇ ਉਹਨਾਂ ਨੇ ਵਾਹਵਾ ਸਮਾਨ ਚੋਰੀ ਕਰ ਰੱਖਿਆ ਸੀ, ਇਕੱਠਾ ਕਰ ਰੱਖਿਆ ਸੀ।
ਠੀਕ ਹੈ, ਉਹ ਸਮਾਨ ਮੌਕੇ ਤੇ ਮਤਲਬ ਬਰਾ- ਮਿਲ ਗਿਆ ਨਾ ਕੋਲ?
ਹਾਂ, ਮਿਲ ਗਿਆ, ਉਹ ਅੰਦਰ ਹੀ ਉਹਨਾਂ ਦੇ ਪਿਆ ਕੋਠੀ 'ਚ ਅਤੇ ਉਹਨਾਂ ਨੂੰ ਬਾਈ ਜੀ ਨੂੰ, ਗੁਆਂਢੀ ਨੂੰ, ਉਹਨਾਂ ਨੂੰ ਦੱਸਤਾ, ਸੰਭਾਤਾ ਉਹਨਾਂ ਨੂੰ।
ਠੀਕ ਹੈ।
Jagbani ਟੀਵੀ ਲਈ ਬਠਿੰਡਾ ਤੋਂ ਵੀਕੇ ਬਹਿਲ ਦੀ ਰਿਪੋਰਟ।